ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਪੰਜਾਬ ਪੰਜਾਬੀ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਗੱਲ ਕੋਈ ਚਾਲੀ ਬਿਆਲੀ ਵਰ੍ਹੇ ਪਹਿਲਾਂ ਦੀ ਹੋਵੇਗੀ, ਸ਼ਾਇਦ ਉੱਨੀ ਸੌ ਸਤੱਤਰ ਅਠੱਤਰ ਸੰਨ ਦੀ। ਉਦੋਂ ਮੈਂ ਦੂਜੀ ਕਿ ਪਹਿਲੀ ਜਮਾਤ ਵਿੱਚ ਪੜ੍ਹਦਾ ਸੀ। ਉਦੋਂ ਹਰ ਕਿਸਾਨ ਕਨਾਲ ਦੋ ਕਨਾਲ ਕਮਾਦ ਜ਼ਰੂਰ ਬੀਜਦਾ ਸੀ। ਗੁੜ ਵਾਧੂ ਬਣ ਜਾਂਦਾ। ਸਾਰਾ ਦਿਨ ਹਲ ਵਾਹ ਕੇ ਥੱਕੇ ਬਲਦਾਂ ਨੂੰ ਦੋ ਦੋ ਭੇਲੀਆਂ ਚਾਰੀਆਂ ਜਾਂਦੀਆਂ ਤੇ ਸੂਣ ਵਾਲੀਆਂ ਮੱਝਾਂ ਨੂੰ ਵੀ। ਕੱਚੇ ਘਰਾਂ 'ਚ ਪੂੜੇ, ਗੁਲਗੁਲੇ, ਮੱਠੀਆਂ, ਮਿੱਠੀਆਂ ਰੋਟੀਆਂ, ਗੁੜ ਵਾਲੇ ਚੌਲ, ਸੀਰਾ, ਦਲੀਆ, ਪਿੰਨੀਆਂ, ਗੁੜ ਵਾਲਾ ਸ਼ਰਬਤ, ਸ਼ੱਕਰ ਵਾਲੀ ਖੀਰ, ਸਾਰਾ ਸਾਲ ਕੁਝ ਨਾ ਕੁਝ ਗੁੜ ਤੋਂ ਬਣਦਾ ਰਹਿੰਦਾ। ਚਾਹ ਵੀ ਗੁੜ ਦੀ, ਰਾਤ ਦੀ ਰੋਟੀ ਖਾ ਕੇ ਫਿਰ ਗੁੜ ਖਾਣਾ, ਹਾੜੀ ਵੱਢਦਿਆਂ, ਤੂੜੀ ਢੋਂਦਿਆਂ, ਰੂੜੀ ਢੋਂਦਿਆਂ, ਹੋਰ ਕੋਈ ਵੀ ਜ਼ੋਰ ਵਾਲਾ ਕੰਮ ਕਰਦਿਆਂ ਬਹੁਤ ਥੱਕ ਜਾਣਾ ਤਾਂ ਇੱਕੋ ਹੱਲ ਸੀ, ਕਾੜਨੀ 'ਚ ਕੜ੍ਹੇ ਗਰਮਾ ਗਰਮ ਦੁੱਧ ਦਾ ਗਿਲਾਸ ਤੇ ਨਾਲ ਗੁੜ ਦਾ ਡਲਾ, ਜੋ ਪਲਾਂ ਵਿੱਚ ਰਾਮਬਾਣ ਦਾ ਕੰਮ ਕਰਦਾ ਤੇ ਸਰੀਰ ਚੁਸਤ ਦਰੁਸਤ ਹੋ ਜਾਂਦਾ। ਬੜੀ ਤਾਕਤ, ਐਨਰਜੀ ਹੁੰਦੀ ਏ ਮਿੱਠੇ ਵਿੱਚ, ਪਰ ਹੋਵੇ ਘਰ ਦਾ ਬਣਿਆ ਸ਼ੁੱਧ, ਖਾਦਾਂ ਸਪਰੇਹਾਂ ਤੋਂ ਰਹਿਤ। ਹੁਣ ਤਾਂ ਦੁੱਧ, ਘਿਓ, ਮੱਖਣ, ਲੱਸੀ, ਦਹੀਂ, ਗੁੜ ਜੋ ਵੀ ਖਾਓ ਸ਼ੁੱਧ ਜ਼ਹਿਰ ਹੀ ਹੁੰਦਾ ਹੈ। ਸੋ ਗੱਲ ਕਰ ਰਹੇ ਹਾਂ ਕਮਾਦ ਦੀ। ਸਾਡਾ ਵੀ ਕਨਾਲ ਕੁ ਕਮਾਦ ਹੁੰਦਾ ਸੀ ਮੋਘੀ ਵਾਲੇ ਖੇਤਰ। ਉਦੋਂ ਅਸੀਂ ਖੇਮੇ ਖੇੜੇ ਤਹਿਸੀਲ ਮਲੋਟ ਵਿੱਚ ਰਹਿੰਦੇ ਸੀ, ਜੋ ਬਾਗਾਂ ਤੇ ਨਰਮੇ ਦੀ ਫਸਲ ਕਰਕੇ ਤੇ ਪੰਜਾਬ ਦੀ ਸਿਰੇ ਦੀ ਉਪਜਾਊ ਜ਼ਮੀਨ ਹੋਣ ਕਰਕੇ ਮਸ਼ਹੂਰ ਸੀ। ਸਾਡੇ ਏਰੀਏ 'ਚ ਨਲਕੇ ਨਹੀਂ ਹੁੰਦੇ ਸੀ, ਵਾਟਰ ਵਰਕਸ 'ਚੋਂ ਵੀ ਪੀਣ ਜੋਗਾ ਪਾਣੀ ਮਿਲਦਾ। ਸਾਰਾ ਪਿੰਡ ਕੱਚੀ ਡਿੱਗੀ 'ਚ ਨਹਿਰ ਤੇ ਮੀਂਹ ਦੇ ਜਮ੍ਹਾਂ ਪਾਣੀ ਭਰਦਾ ਤੇ ਪੀਣ ਲਈ ਵੀ, ਹੋਰ ਵਰਤੋਂ ਲਈ ਵੀ। ਕੋਈ ਇੱਕ ਗਲਾਸ ਪਾਣੀ ਵੀ ਫਾਲਤੂ ਨਾ ਡੋਲ੍ਹਦਾ। ਡਿੱਗੀ ਦੇ ਬਿਲਕੁਲ ਨਾਲ ਛੱਪੜ ਲੱਗਦਾ ਸੀ। ਉੱਥੇ ਲੋਕ ਪਸ਼ੂਆਂ ਨੂੰ ਪਾਣੀ ਪਿਆਉਂਦੇ, ਨਹਾਉਂਦੇ ਤੇ ਉਹੀ ਛੱਪੜ ਮੀਂਹਾਂ ਵੇਲੇ ਪਾਣੀ ਦਾ ਫਾਲਤੂ ਪਾਣੀ ਆਪਣੇ ਵਿੱਚ ਸਮੋ ਕੇ ਲੋਕਾਂ ਨੂੰ ਡੁੱਬਣੋਂ ਬਚਾਉਂਦਾ। ਹੁਣ ਤਾਂ ਛੱਪੜ ਗੰਦੀਆਂ ਨਾਲੀਆਂ ਦਾ ਪਾਣੀ ਪਾ ਕੇ ਗੰਦਖਾਨਾ ਬਣਾ ਧਰੇ ਨੇ, ਨਿਰਾ ਮੁਸ਼ਕ ਦਾ ਘਰ। ਇਸ ਡਿੱਗੀ ਤੇ ਛੱਪੜ ਦੀ ਨੁੱਕਰੇ ਲਹਿੰਦੇ ਵਾਲੇ ਪਾਸੇ ਬਾਬੇ ਨਾਮੇ ਕਾ ਵੇਲਣਾ ਗੱਡਿਆ ਹੋਇਆ ਸੀ ਕਮਾਦ ਪੀਹਣ ਲਈ। ਸਾਰਾ ਪਿੰਡ ਉੱਥੋਂ ਗੁੜ ਬਣਾਉਂਦਾ। ਇੱਕ ਦਿਨ ਮੇਰੇ ਪਿਤਾ ਜੀ, ਵੱਡੇ ਭਰਾ ਬਾਜ਼ ਤੇ ਲਖਵੀਰ ਤੇ ਮੈਂ ਚਾਰੇ ਕਮਾਦ ਪੀਹਣ ਗਏ। ਮੈਂ ਕੁਲ੍ਹਾੜੀ ਵਿੱਚ ਗੰਨੇ ਲਾ ਰਿਹਾ ਸਾਂ, ਲਖਵੀਰ ਬਲਦ ਹੱਕ ਰਿਹਾ ਸੀ। ਬਾਜ਼ ਰੋਹ ਦੇ ਭਰੇ ਪੀਪੇ ਚੁੱਕ ਕੇ ਕੜਾਹੇ 'ਚ ਪਾਉਂਦੇ ਤੇ ਚੁੰਬੇ ਵਿੱਚ ਅੱਗ ਡਾਹੁੰਦੇ। ਚਾਚਾ ਕੜਾਹੇ 'ਚ ਪੱਕ ਰਹੀ ਰੋਹ ਤੋਂ ਮੈਲ ਲਾਹੁੰਦਾ ਤੇ ਮਸੰਦ ਫੇਰਦਾ। ਅਸੀਂ ਘਰੋਂ ਲਿਆਂਦਾ ਦੋ ਕਿੱਲੋ ਚਾਹ ਦੁੱਧ ਰਸ ਵਿੱਚ ਰਲਾ ਕੇ ਪੀ ਲਿਆ। ਫਿਰ ਭੁੱਖ ਦਾ ਨਾਮੋ ਨਿਸ਼ਾਨ ਨਾ ਰਿਹਾ। ਦੁਪਹਿਰ ਕੁ ਵੇਲੇ ਜਦੋਂ ਪਹਿਲਾ ਪੂਰ ਪੱਕ ਗਿਆ ਤਾਂ ਸਾਰੀ ਪੱਕੀ ਰੋਹ ਕੜਾਹੇ 'ਚੋਂ ਡੋਰੇ ਨਾਲ ਕੱਢ ਕੇ ਗੰਢ ਵਿੱਚ ਪਾ ਲਿਆ।
ਚਾਚਾ ਉਹਦੇ ਵਿੱਚ ਸਿੱਪੀ ਫੇਰ ਕੇ ਫੈਂਟਦਾ ਰਿਹਾ ਤੇ ਜੰਮ ਜਾਣ 'ਤੇ ਪੇਸੀਆਂ ਕੱਟ-ਕੱਟ ਕੇ ਕੋਲ ਪਈ ਚਾਦਰ 'ਤੇ ਸੁੱਕਣੇ ਪਾਉਣ ਲੱਗਾ। ਅਸੀਂ ਸਾਰਿਆਂ ਨੇ ਸੁੱਕੀ ਪੱਛੀ ਦੇ ਚਮਚੇ ਬਣਾ ਕੇ ਤੱਤੇ-ਤੱਤੇ ਗੁੜ ਤੋਂ ਸਿੱਕਰ ਜਿਹਾ ਲਾਹ ਕੇ ਖਾਣ ਲੱਗੇ। ਗੁੜ ਜਦੋਂ ਪੱਕਦਾ ਹੁੰਦਾ ਹੈ ਤਾਂ ਇਸ ਦੀ ਮਹਿਕ ਬੜੀ ਦੂਰ ਤੱਕ ਜਾਂਦੀ ਹੈ ਤੇ ਲਾਗਿਓਂ ਲੰਘਦੇ ਪਿੰਡ ਵਾਲੇ ਰੋਹ ਪੀਣ ਜਾਂ ਗੁੜ ਖਾਣ ਆ ਜਾਂਦੇ। ਉਦੋਂ ਅੱਜ ਵਾਂਗ ਲੋਕਾਂ ਦੇ ਦਿਲ ਛੋਟੇ ਨਹੀਂ ਸੀ। ਹਰ ਆਉਣ ਵਾਲੇ ਨੂੰ ਦੋਵੇਂ ਚੀਜ਼ਾਂ ਪ੍ਰੇਮ ਨਾਲ ਛਕਾਈਆਂ ਜਾਂਦੀਆਂ। ਕਈ ਤਾਂ ਡੋਲਣਾ ਫੜ ਕੇ ਆ ਜਾਂਦੇ, ਆਹ ਭਰ ਦਿਓ, ਮਿੱਠੇ ਚੌਲ ਬਣਾਉਣੇ ਆ। ਕੋਲ ਰਾਹ ਤੋਂ ਕਿਤੇ ਬਾਬਾ ਹਰਨਾਮ ਸਿੰਘ ਲੰਘਿਆ ਜਾਂਦਾ ਸੀ। ਸੱਤਰ ਕੁ ਸਾਲ ਉਮਰ ਦਾ, ਮਧਰੇ ਕੱਦ ਦਾ। ਗੁੜ ਦੀ ਮਹਿਕ ਆਈ ਤਾਂ ਉਹ ਸਾਡੇ ਕੋਲ ਆਣ ਖਲੋਤਾ ਤੇ ਆਂਹਦਾ, "ਬੱਲੇ ਮੁੰਡਿਓ, ਬਣਾਈ ਜਾਂਦੇ ਨੇ ਗੁੜ।" "ਆਹੋ ਭਾ ਹਰਨਾਮ ਸਿਆਂ, ਆ ਜਾ, ਛਕ ਲੈ ਤੂੰ ਵੀ।" ਚਾਚੇ ਨੇ ਸੁਲਾ ਮਾਰੀ। ਖੇਮ ਚੰਦ ਵੀ ਰੋਹ ਪੀ ਕੇ ਚੱਲਿਆ ਸੀ, ਆਂਹਦਾ, "ਇਹਨੂੰ ਹੁਣ ਰਜਾ ਦਿਆ ਜੇ।" ਬਾਬਾ ਆਂਹਦਾ, "ਪਹਿਲਾਂ ਰੋਹ ਪਿਆਓ ਖਾਂ ਘੁੱਟ ਕੁ।" ਬਾਜ ਨੇ ਜੱਗ ਭਰ ਕੇ ਜੱਗ ਨਾਲ ਗਿਲਾਸ ਫੜਾਇਆ ਤੇ ਆਂਹਦਾ, "ਰੱਖ ਪਰ੍ਹਾਂ ਬੋਲਿਆ, ਗਿਲਾਸ ਨੂੰ ਕੀ ਕਰਨਾ।" ਉਸ ਜੱਗ ਮੂੰਹ ਨੂੰ ਲਾ ਕੇ ਉਦੋਂ ਛੱਡਿਆ ਜਦੋਂ ਤਲੇ ਤੱਕ ਘੁੱਟ ਨਾ ਬਚੀ। "ਘੁੱਟ ਕੁ ਹੋਰ ਪਾ ਦੇਵੀਂ," ਉਸ ਮੰਗ ਲਈ। ਬਾਜ ਨੇ ਅੱਧਾ ਫਿਰ ਕਰ ਦਿੱਤਾ। ਉਹ ਵੀ ਖਿੱਚ ਗਿਆ। ਬਾਬੇ ਨੇ ਮੁੱਛਾਂ ਪੂੰਝੀਆਂ ਤੇ ਗੰਢ ਦੁਆਲੇ ਆ ਬੈਠਾ। ਤੱਤੇ ਗੁੜ ਦਾ ਜੰਮਿਆ ਸਿੱਕਰ ਖਾਂਦਾ ਰਿਹਾ ਤੇ ਗੰਢ ਦੀ ਇੱਕ ਨੁੱਕਰ ਵਿਹਲੀ ਕਰ ਦਿੱਤੀ। ਫਿਰ ਚਾਚੇ ਨੇ ਅੱਧੇ ਪੌਣੇ ਕਿੱਲੋ ਦੀ ਭੇਲੀ ਗੁੜ ਦੀ ਫੜਾ ਦਿੱਤੀ। ਉਹ ਬੋਰੀ ਪਥੱਲਾ ਮਾਰ ਕੇ ਬੈਠ ਗਿਆ, ਗੱਲਾਂ ਕਰਦਾ ਰਿਹਾ। ਭੇਲੀ ਭੋਰ-ਭੋਰ ਕੇ ਛਕਦਾ ਰਿਹਾ ਤੇ ਸਾਰੀ ਮੁਕਾ ਛੱਡੀ। ਅਸੀਂ ਸਾਰੇ ਉਹਦੀ ਖੁਰਾਕ ਵੇਖ ਕੇ ਹੈਰਾਨ ਸਾਂ। ਬਾਜ਼ ਮਖੌਲ ਨਾਲ ਆਂਹਦਾ, "ਬਾਬਾ, ਹੋਰ ਖਾ ਲੈ ਥੋੜ੍ਹਾ ਗੁੜ।" ਤੇ ਬਾਬੇ ਨੇ ਹੱਥ ਝਾੜ ਕੇ ਬੜੀ ਗੰਭੀਰਤਾ ਨਾਲ ਕਮਾਲ ਦਾ ਜਵਾਬ ਦਿੱਤਾ, "ਬੱਸ ਸ਼ੇਰਾ, ਐਵੇਂ ਸਵਾਦ ਈ ਵੇਖਣਾ ਸੀ ਭੋਰਾ, ਕੋਈ ਰੱਜਣਾ ਥੋੜ੍ਹੀ ਐ।" ਅਸੀਂ ਹੱਕੇ-ਬੱਕੇ ਰਹਿ ਗਏ ਤੇ ਸਾਡਾ ਹਾਸਾ ਵੀ ਨਾ ਰੁਕਿਆ। ਬਹੁਤ ਘੱਟ ਹੱਸਣ ਵਾਲਾ ਚਾਚਾ ਵੀ ਖੁੱਲ੍ਹ ਕੇ ਹੱਸ ਪਿਆ। ਬਾਜ਼ ਆਂਹਦਾ, "ਬੱਲੇ ਓਏ ਬਾਬਾ ਤੇਰੇ, ਸਵਾਦ-ਸਵਾਦ 'ਚ ਐਨਾ ਰਾਸ਼ਨ ਮਾਂਜ ਗਿਆ ਏਂ, ਜੇ ਰੱਜਣ ਲੱਗ ਪੈਂਦਾ, ਅਸੀਂ ਤਾਂ ਅੱਜ ਟੋਕਰੇ ਖਾਲੀ ਘਰਾਂ ਨੂੰ ਲਿਜਾਂਦੇ।" ਹੁਣ ਬਾਬਾ ਵੀ ਖਿੜਖਿੜਾ ਕੇ ਹੱਸਿਆ ਤੇ ਆਖਿਆ, "ਐਵੇਂ ਈ ਐ ਫਿਰ ਬੱਲਿਆ, ਬੁੱਢੀਆਂ ਹੱਡੀਆਂ ਨੂੰ ਭੋਰਾ ਮਾਸਾ ਖੁਆਵਾਂਗੇ ਤਾਂ ਮਾੜੇ-ਮੋਟੇ ਤੁਰਨ ਜੋਗੇ ਹੋਵਾਂਗੇ। ਚੰਗਾ ਸ਼ੇਰਾ, ਚੱਲੀਏ ਫਿਰ।" ਤੇ ਉਹਦਾ ਖੰਗੂਰਾ ਮਾਰ ਕੇ ਜਾਂਦਾ-ਜਾਂਦਾ ਇੱਕ ਵੱਡਾ ਸਾਰਾ ਗੰਨਾ ਕੱਛ 'ਚ ਦੱਬ ਕੇ ਰਾਹ ਪਿਆ। ਅੱਜ ਵੀ ਜਦੋਂ ਕਿਤੇ ਬਚਪਨ ਦੀ ਯਾਦ ਚੇਤੇ ਆਉਂਦੀ ਹੈ ਤਾਂ ਹਾਸਾ ਆਪ ਮੁਹਾਰੇ ਬੁੱਲ੍ਹਾਂ 'ਤੇ ਥਿਰਕ ਪੈਂਦਾ ਤੇ ਸੋਚਦੇ, ਕੈਸੇ ਬਲੀ ਸਨ ਉਹ ਲੋਕ, ਪੰਜ-ਪੰਜ ਕਿੱਲੋ ਕੜਾਹ ਛਕ ਕੇ ਗੱਡਾ ਭਰਿਆ ਜਵਾਰ ਦਾ ਹੱਥੀਂ ਟੋਕੇ ਕੁਤਰਨ ਵਾਲੇ। ਤੜਕੇ ਚਾਰ ਵਜੇ ਖੇਤ ਵੱਲ ਜੋੜ ਕੇ ਦੁਪਹਿਰ ਚੜ੍ਹੀ ਤੋਂ ਥੱਕੇ ਥਕਾਏ ਘਰ ਮੁੜਦੇ ਜਾਂ ਪ੍ਰਸ਼ਾਦਾ ਛਕ ਲੱਖੀ ਪੀ ਲੱਸੀ ਪੀ ਖੂਹ ਚਲਾਉਣੇ ਤੇ ਵੱਟਾਂ ਬੰਨੇ ਛਾਂਗਣੇ ਖੇਤ ਸੋਤੇ ਪਏ ਘਰ ਵੜਦੇ। ਤੇ ਹੁਣ ਜੰਮਦਿਆਂ ਦੀਆਂ ਗੋਗੜਾਂ ਲਿਸ਼ਕਦੀਆਂ।
ਗੋਡੇ ਪੀੜ ਕਰਦੇ, ਦੇਗ ਲੈਣ ਲੱਗਿਆਂ ਵੀ ਭੋਰਾ ਕਾਖਦੇ। ਪੰਜਵੀਂ ਜਮਾਤ ਦੇ ਅੱਖਾਂ 'ਤੇ ਐਨਕਾਂ। ਵਾਹ ਕਾਗਜ਼ੀ ਪਹਿਲਵਾਨੋ, ਤਾਂ ਹੀ ਤਾਂ ਅੱਜ ਤੁਹਾਡਾ ਪੰਜਾਬ ਮਰਦਾ ਤੇ ਖੁਰਦਾ ਜਾ ਰਿਹਾ। ਸੁੱਤੇ ਰਹੋ, ਮੋਬਾਈਲਾਂ 'ਚ ਡੁੱਬੇ ਰਹੋ। ਇਹੋ ਹੈ ਜਵਾਨੀ ਤੇ ਇਹੋ ਹੈ ਜ਼ਿੰਦਗੀ। ਧੰਨਵਾਦ ਜੀ।